ਅੱਜ ਮੇਰੀ ਆਂਟੀ ਆਏ ਹੈ ਸਾਡੇ ਸ਼ੋਰੂਮ ਤੇ ਗਣਪਤੀ ਤੇ। ਸਾਡੀ ਡਾਕਟਰਨੀ ਆਂਟੀ ਹੈ ਵੈਸੇ, ਢਿੱਲੋਂ ਆਂਟੀ ਸਾਡੀ ਹੁਣ ਬਹੁਤ ਵੱਡੀ ਯੂਟਿਊਬਰ, ਬਹੁਤ ਵੱਡੇ ਬਲੌਗਰ ਬਣੇ ਹੈ।
ਛੋਟੇ ਜਿਹੇ ਹੁੰਦੇ ਨੂੰ, ਆਸ਼ੂ ਨੂੰ ਛੋਟੇ ਜਿਹੇ ਹੁੰਦੇ ਨੂੰ ਖੜਾਇਆ ਮੈਂ, ਹਨਾ ਆਸ਼ੂ?
ਛੋਟੇ ਛੋਟੇ ਹੁੰਦੇ ਨੂੰ ਅੱਜ ਮੈਂ ਮਸਾਂ ਬੁਲਾਇਆ ਹੈ, ਕਹਿ ਕਹਿ ਕੇ ਵੀ ਆਂਟੀ ਮੇਰੇ ਕੋਲੇ ਆ ਕੇ ਤਾਂ ਜਾਓ, ਮੇਰਾ ਸ਼ੋਰੂਮ ਦੇਖ ਕੇ ਤਾਂ ਜਾਓ।
ਛੋਟੇ ਛੋਟੇ ਹੁੰਦੇ ਸੀਗੇ।
ਫਿਰ ਆਂਟੀ ਕਹਿੰਦੀ ਮੇਰੇ ਕੱਪੜੇ ਬਣਾ ਪਹਿਲਾਂ, ਫਿਰ ਆਉਂਗੀ ਮੈਂ ਤੇਰੇ ਕੋਲੇ।
ਅੱਜ ਭਾਈ ਮੇਰੇ ਮੁੰਡੇ ਨੇ ਸ਼ੋਰੂਮ ਬਣਾ ਲਿਆ, ਸ਼ੋਰੂਮ ਬਣਾਇਆ।
ਸਭ ਤੁਹਾਡਾ ਆਸ਼ੀਰਵਾਦ ਹੈ, ਸਭ ਤੁਹਾਡਾ ਆਸ਼ੀਰਵਾਦ ਹੈ।
ਪਤਾ ਕੀ ਹੈ, ਜਦੋਂ ਇਹ ਛੋਟੇ ਛੋਟੇ ਹੁੰਦੇ ਸੀ ਨਾ ਮੇਰੇ ਕੋਲੇ ਖੇਡਦੇ, ਤੇ ਹੁਣ ਭਾਈ ਇਹ ਸ਼ੋਰੂਮਾਂ ਦੇ ਮਾਲਕ ਬਣ ਗਏ। ਪਰਮਾਤਮਾ ਇਹਨਾਂ ਨੂੰ ਇਸੇ ਤਰ੍ਹਾਂ ਹੀ ਰੱਖੇ, ਹਨਾ। ਤੇ ਬੜਾ ਮਾਣ ਮਹਿਸੂਸ ਹੁੰਦਾ ਹੈ ਜਦੋਂ ਐ ਕਹਿੰਦੇ ਆ ਵੀ ਹਾਂ ਸਾਡੀ ਮਾਤਾ ਆ ਗਈ, ਸਾਡੀ ਆਂਟੀ ਆ ਗਈ, ਹਨਾ। ਪਰਿਵਾਰ ਨਾਲ ਸਾਡਾ ਬਹੁਤ, ਇਹਨਾਂ ਨਾਲ ਬਹੁਤ ਹੀ ਜ਼ਿਆਦਾ ਵਧੀਆ ਤਾਲੁਕਾਤ ਹੈ। ਤੇ ਅੱਜ ਆਪਾਂ ਆਏ ਆ ਤੇ ਅੱਜ ਇਹ ਕਹਿੰਦਾ ਆਂਟੀ ਮੈਂ ਨਹੀਂ ਜਾਣ ਦਿੰਦਾ ਜਿੰਨਾ ਚਿਰ ਮੈਂ ਤੁਹਾਡੀ ਕੋਈ ਸੇਵਾ ਨਹੀਂ ਕਰਦਾ।
ਬਿਨਾਂ ਸੇਵਾ ਤੋਂ ਕਿਵੇਂ ਜਾਓਗੇ?
ਬਿਨਾਂ ਸੇਵਾ ਤੋਂ ਕਿਵੇਂ ਜਾਓਗੇ? ਬਿਨਾਂ ਸੇਵਾ ਤੇ ਕਿਵੇਂ ਜਾਓਗੇ?
ਤੇ ਆਂਟੀ ਕਹਿੰਦੀ ਮੈਂ ਨਹੀਂ ਕੁਝ ਨਾ, ਪਰ ਮੈਂ ਆਂਟੀ ਦੇ ਮੈਂ ਦੇਖਿਆ ਵੀ ਪਿਓਰ ਦਾ ਸ਼ੋਲ ਲਿੱਤਾ ਤਾਂ ਆਪਾਂ ਵੀ ਪਿਓਰ ਦੇ ਸ਼ੋਲ ਲੈ ਕੇ, ਮੈਂ ਕਿਹਾ ਆਂਟੀ ਪਸੰਦ ਕਰ ਤੂੰ। ਫਿਰ ਆਂਟੀ ਨੇ ਆਹ ਪਸੰਦ ਕੀਤਾ ਮੇਰੇ ਤੋਂ।
ਹਾਂ ਵੀ ਮੈਂ ਕਿਹਾ ਨਹੀਂ ਖੇਚਲ ਕਰਨੀ ਬਈ, ਕਹਿੰਦਾ ਕਿ ਨਹੀਂ ਆਂਟੀ।
ਤੁਹਾਡਾ ਆਸ਼ੀਰਵਾਦ ਦੇ ਬਣਿਆ ਰਹੇ ਸਾਡੇ ਤੇ।
ਅੱਜ ਬਈ ਇਹ ਮੇਰੇ ਪੁੱਤ ਨੇ ਮੈਨੂੰ ਪਿਓਰ ਦਾ ਸ਼ਾਲ ਆ ਗਿਫਟ ਕੀਤਾ। ਦੇਖੋ ਤੁਸੀਂ ਸਹੇਲੀਓ, ਦੱਸੋ ਰੰਗ ਬੰਨ ਕਿਵੇਂ ਆ, ਹਨਾ? ਤੁਹਾਨੂੰ ਵੀ ਚੰਗਾ ਲੱਗਾ, ਤੁਹਾਨੂੰ ਵੀ ਭੇਜਾਂਗੇ। ਆ ਦੇਖੋ ਤੁਸੀਂ, ਪਿਓਰ ਦਾ ਬਿਲਕੁਲ ਐਨ ਚੁੰਨੀ ਵਰਗਾ। ਤੇ ਨਾਲੇ ਸ਼ੋਰੂਮ ਤੇ ਵੀ ਆਇਆ ਕਰੋ ਬਈ, ਆਇਆ, ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਮੇਰੇ ਮੁੰਡੇ ਕੋਲੇ, ਆਇਆ ਕਰੋ। ਠੀਕ ਆ, ਓਕੇ, ਬਾਏ ਬਾਏ।
ਬਾਈ ਜੀ।